ਬਠਿੰਡਾ ਵਿੱਚ ਅੱਜ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਡਾ ਰੋਡ ਸ਼ੋਅ ਕਰਨ ਜਾ ਰਹੇ ਨੇ। ਇਸ ਵਕਤ ਅਸੀਂ ਬਠਿੰਡਾ ਵਿੱਚ ਮੌਜੂਦ ਹਾਂ। ਤਸਵੀਰਾਂ ਰੋਡ ਸ਼ੋਅ ਤੋਂ ਪਹਿਲੇ ਦੀਆਂ ਤੁਹਾਨੂੰ ਦਿਖਾ ਦਿੰਦੇ ਹਾਂ, ਜਿੱਥੇ ਕਿ ਤਮਾਮ ਇਸ ਵਕਤ ਅ, ਜੋ ਕਾਰਜਕਰਤਾ ਨੇ ਉਹ ਪਹੁੰਚਣੇ ਅ, ਸ਼ੁਰੂ ਹੋ ਗਏ ਨੇ। ਅਤੇ ਦੂਜੇ ਪਾਸੇ ਗੱਲਬਾਤ ਕੀਤੀ ਜਾਵੇ ਅ, ਪੁਲਿਸ ਦੇ ਪ੍ਰਬੰਧਾਂ ਦੀ, ਤਾਂ ਪੁਲਿਸ ਦੇ ਪੁਖਤਾ ਪ੍ਰਬੰਧ ਜਿਹੜੇ ਨੇ ਇੱਥੇ ਕੀਤੇ ਗਏ ਨੇ, ਅ, ਜਿਨ੍ਹਾਂ ਵਿੱਚ ਕਿ ਅ, ਪੂਰਾ ਧਿਆਨ ਰੱਖਿਆ ਜਾ ਰਿਹਾ ਕਿ ਕੋਈ ਸ਼ਰਾਰਤੀ ਵਿਅਕਤੀ ਕੋਈ ਸ਼ਰਾਰਤਬਾਜ਼ੀ ਨਾ ਕਰ ਸਕੇ। ਹਰ ਚੱਪੇ ਚੱਪੇ ਤੇ ਪੁਲਿਸ ਜਿਹੜੀ ਹੈਗੀ ਹੈ ਇਸ ਵਕਤ ਇੱਥੇ ਅ, ਤਾਇਨਾਤ ਕੀਤੀ ਗਈ ਹੈ। ਅਤੇ ਅ, ਤੀਜੀ ਗੱਲ ਕੀਤੀ ਜਾਵੇ ਤਾਂ ਅ, ਜਿਹੜਾ ਅ, ਤੀਜੀ ਅੱਖ ਦਾ ਪਹਿਰਾ ਜਿਹੜਾ ਹੈਗਾ ਉਹ ਵੀ ਲਗਾਤਾਰ ਕੈਮਰੇ ਨਜ਼ਰ ਨਾਲ ਵੀ ਨਿਗਰਾਨੀ ਜਿਹੜੀ ਹੈਗੀ ਰੱਖੀ ਜਾ ਰਹੀ ਹੈ। ਅਤੇ ਇਸ ਵਕਤ ਜੋ ਆਮ ਆਦਮੀ ਪਾਰਟੀ ਦੇ ਕਾਰਜਕਰਤਾ ਨੇ ਉਹ ਇਸ ਵਕਤ ਜਿਹੜੇ ਅ, ਬਠਿੰਡਾ ਦਾ ਇਹ ਚੌਂਕ ਹੈ ਇੱਥੇ ਇਕੱਠਾ ਹੋਣਾ ਅ, ਸ਼ੁਰੂ ਹੋਏ ਨੇ। ਪੁਲਿਸ ਦੇ ਪੁਖਤਾ ਪ੍ਰਬੰਧ ਨੇ। ਤਸਵੀਰਾਂ ਤੁਸੀਂ ਇਸ ਵਕਤ ਵੇਖ ਸਕਦੇ ਹੋ। ਤਸਵੀਰਾਂ ਜਿਹੜੀਆਂ ਨੇ ਬਠਿੰਡੇ ਦੀਆਂ ਨੇ, ਜਿੱਥੇ ਕਿ ਭਗਵੰਤ ਸਿੰਘ ਮਾਨ ਕੁਝ ਹੀ ਦੇਰ ਵਿੱਚ ਵੱਡਾ ਰੋਡ ਸ਼ੋਅ ਕਰਨ ਜਾ ਰਹੇ ਨੇ, ਜਿੱਥੇ ਕਿ ਵੱਡੀ ਗਿਣਤੀ ਵਿੱਚ ਜੋ ਆਮ ਆਦਮੀ ਪਾਰਟੀ ਦੇ ਕਾਰਜਕਰਤਾ ਨੇ ਉਹ ਪਹੁੰਚਣਗੇ ਅਤੇ ਇਸ ਰੋਡ ਸ਼ੋਅ ਦਾ ਹਿੱਸਾ ਬਣਨਗੇ। ਇਸ ਪਾਸੇ ਜਿਹੜੀ ਭੀੜ ਹੈਗੀ ਹੈ ਆਮ ਆਦਮੀ ਪਾਰਟੀ ਦੇ ਕਾਰਜਕਰਤਾਵਾਂ ਦੀ, ਉਹ ਇਕੱਠਾ ਹੋਣਾ ਅ, ਸ਼ੁਰੂ ਹੋ ਗਈ ਹੈ। ਹੱਥਾਂ ਵਿੱਚ ਤੁਸੀਂ ਵੇਖ ਸਕਦੇ ਹੋ ਝੰਡੇ ਫੜੇ ਹੋਏ ਨੇ ਅਤੇ ਆਮ ਆਦਮੀ ਪਾਰਟੀ ਦੇ ਹੱਕ ਵਿੱਚ ਜਿਹੜਾ ਪ੍ਰਚਾਰ ਹੈਗਾ ਅੱਜ ਇੱਥੇ ਕੀਤਾ ਜਾ ਰਿਹਾ ਹੈ। ਗੁਰਮੀਤ ਸਿੰਘ ਖੁੱਡੀਆਂ ਜੋ ਉਮੀਦਵਾਰ ਨੇ ਇੱਥੋਂ, ਉਹਨਾਂ ਦੇ ਜਿਹੜੇ ਪੈਂਪਲੇਟਸ ਨੇ ਉਹ ਹੱਥਾਂ ਵਿੱਚ ਫੜੇ ਹੋਏ ਨੇ ਅਤੇ ਇਸ ਵਕਤ ਇੰਤਜ਼ਾਰ ਕੀਤਾ ਜਾ ਰਿਹਾ ਕਿ ਅ, ਭਗਵੰਤ ਮਾਨ ਜੋ ਨੇ ਕਿਸੇ ਵੀ ਵਕਤ ਇੱਥੇ ਪਹੁੰਚ ਸਕਦੇ ਨੇ ਅਤੇ ਕੁਝ ਹੀ ਦੇਰ ਵਿੱਚ ਵੱਡਾ ਰੋਡ ਸ਼ੋਅ ਜਿਹੜਾ ਹੈਗਾ ਇੱਥੋਂ ਅ, ਸ਼ੁਰੂ ਹੋਏਗਾ। ਤਾਂ ਤਸਵੀਰਾਂ ਇਸ ਵਕਤ ਵੇਖ ਸਕਦੇ ਹੋ, ਆਮ ਆਦਮੀ ਪਾਰਟੀ ਦੇ ਕਾਰਜਕਰਤਾ ਜਿਹੜੇ ਨੇ ਇੱਥੇ ਪਹੁੰਚੇ ਹੋਏ ਨੇ। ਹਾਂਜੀ, ਕਿੱਥੋਂ ਆਏ ਹੋ?
ਬਠਿੰਡਾ ਦਾ ਲੋਕਲ ਹੈ ਜੀ।
ਕੀ ਮਾਹੌਲ ਲੱਗ ਰਿਹਾ?
ਮਾਹੌਲ ਗਰਮਾ ਗਰਮ ਹੈ, ਖੁੱਡੀਆਂ ਸਾਹਿਬ ਦੇ ਹੱਕ 'ਚ ਹੈ ਜੀ ਜਮਾ।
ਆਮ ਆਦਮੀ ਪਾਰਟੀ?
ਹਾਂਜੀ, ਬਿਲਕੁਲ।
ਹਾਂਜੀ,
ਜਿੱਤੂਗਾ ਜੀ ਖੁੱਡੀਆਂ ਸਾਹਿਬ, ਜਿੱਤੂਗਾ ਇੱਥੋਂ ਪੱਕਾ। ਪਹਿਲੇ ਨੰਬਰ ਤੇ ਖੁੱਡੀਆਂ ਸਾਹਿਬ ਆਊਗਾ ਇੱਥੇ। ਹਾਂ ਜੀ,
ਪੂਰੀ ਫਿਰ ਬਹੁਤ ਬਹੁਤ।
ਪੂਰੀ ਪੂਰੀ।
ਹਾਂਜੀ, ਕਿੱਥੋਂ ਆਏ ਹੋ?
ਤਿਉਣੇ ਤੋਂ ਆਏ ਜੀ।
ਕੀ ਮਾਹੌਲ ਲੱਗਦਾ ਫਿਰ?
ਮਾਹੌਲ ਜਿੱਤਾਂਗੇ ਅੱਜ ਜੱਜ ਕੇ, ਪੂਰਾ ਕਾਇਮ, ਪੂਰਾ ਜਿੱਤ ਕੇ ਲਿਆਵਾਂਗੇ। ਸੰਸਦ, delhi ਸੰਸਦ ਭੇਜਾਂਗੇ, ਸ਼ੌਂਕ ਨਾਲ ਭੇਜਣਾ। ਹਾਂ, ਕੋਈ ਐ ਨਾ ਆਖ ਸਕੇ ਕੱਲ ਨੂੰ ਵੀ ਭੇਜਿਆ ਨਹੀਂ, ਆਓ ਜਾਂਦਾ ਬੱਬਰ ਸ਼ੇਰ ਭੇਜਾਂਗੇ। ਜਮਾਂ ਚ ਚਾਕ ਐ ਫੁੱਲ ਵੋਟਾਂ ਨਾਲ।
ਪੂਰੇ ਕੰਮਾਂ ਤੋਂ ਖੁਸ਼ ਹਾਂ ਸਰਕਾਰ?
ਮੈਂ ਕਿਹਾ ਜਮਾ ਸਾਰੇ ਫੁੱਲ। ਮੈਂ ਕਹਿੰਦਾ ਹੁਣ ਪੰਜਾਬ ਬਚ ਗਿਆ ਆ, ਬੇਈਮਾਨੀ ਵਾਲੇ ਖਾ ਗਏ ਸਾਰੇ ਪਿੰਡਾਂ ਨੂੰ ਲੁੱਟ ਕੇ। ਹਾਂ, ਮਸਾਂ ਮਾੜਾ ਜਿਹਾ ਰਹਿਤ ਹੋਈ ਹੈ, ਜਿਵੇਂ ਆਪਾਂ ਆਖਦੇ ਨਾ ਗਰਮੀ ਤੋਂ ਰਹਿਤ ਹੋ ਗਈ, ਇਹਨਾਂ ਤੋਂ ਵੀ ਰਹਿਤ ਹੋਈ ਹੈ। ਇਹ ਲੀਡਰ ਕੱਲੀਆਂ ਨੀਕਰੇ ਛੱਡੀਆਂ ਇਹਨਾਂ ਨੇ, ਹਾਂ ਸਾਰਾ ਕੁਛ।
ਹਾਂਜੀ,
ਬਹੁਤ ਵਧੀਆ ਜੀ, ਜਿਤਾਵਾਂਗੇ, ਭੇਜਾਂਗੇ ਜਿਤਾ ਕੇ। ਬਹੁਤ ਵਧੀਆ ਸਰਕਾਰ ਆ, ਬਹੁਤ ਹੀ ਐਸੀ ਗੱਲ ਨਹੀਂ ਕੋਈ, ਬਹੁਤ ਵਧੀਆ ਵੱਡੇ ਮਾਰਜਨ ਨਾਲ ਜਿਤਾਵਾਂਗੇ,
ਐਸੀ ਗੱਲ ਨਹੀਂ,
ਵੱਡੀ ਜਿੱਤ ਪ੍ਰਾਪਤ ਕਰੂਗੀ।
ਬਿਲਕੁਲ ਵੱਡੀ ਜਿੱਤ ਕਰਾਂਗੇ, ਫੁੱਲ ਵਟਾ ਫੁੱਲ ਕਰਾਂਗੇ।
ਅਸੀਂ ਆਪ ਦਾ ਆਪ ਵਾਰ ਦਿਆਂਗੇ ਯਾਰ, ਪਰ ਆਏ ਨਹੀਂ ਸੀ ਵੀ ਘੱਟ ਵੋਟਾਂ ਨਾਲ ਲੈ ਕੇ ਆਵਾਂਗੇ, ਪੂਰੀ ਫੁੱਲ ਜਿੱਤ ਨਾਲ। ਸਾਡੇ ਵੀ ਦਾੜੀਆਂ ਆਈਆਂ ਬੱਗੀਆਂ ਸੀ, ਐਵੇਂ ਨਹੀਂ ਤੁਰੇ ਫਿਰਦੇ ਇੱਥੇ।
ਕਹਿੰਦੇ ਕਿ ਬਾਦਲਾਂ ਕਹਿੰਦੇ ਕਿ ਬਠਿੰਡਾ ਬਾਦਲਾਂ ਦਾ ਗੜ੍ਹ ਹੁੰਦਾ ਸੀਗਾ, ਕਹਿੰਦੇ ਹੁਣ ਆਮ ਆਦਮੀ ਪਾਰਟੀ
ਉਹ ਘਰ ਹੁੰਦਾ ਸੀ, ਉਹਦੇ ਆਗੂਆਂ ਨੇ ਮਾਰਤਾ ਉਹਨੂੰ, ਉਹਦਾ ਪੁੱਠਾ ਵਾਤਾ। ਉਹਨਾਂ ਨੇ ਜੇ ਚੰਗੇ ਕੰਮ ਕਰੇ ਹੁੰਦੇ ਤਾਂ ਗਾੜੀ ਸੀ, ਪਰ ਗਾੜਾ ਸੀ ਨਾਲਾ ਹੀ ਤੋੜਤਾ ਸਾਰਾ ਉਹਦਾ ਬਣਿਆ ਬਣਾਇਆ। ਹੁਣ ਇਹ ਨਹੀਂ ਵੀ ਉਹ ਲੈ ਜੂਗੀ ਸੀਟ, ਕੱਲੀ ਇਹ ਰਹਿ ਗਈ, ਇਹਦਾ ਹੀ ਵਿਚਾਲੇ ਟੁੱਟ ਜੂ ਤੱਕ ਲੱਕ ਜਾ ਹੁਣ ਬਸ। ਆ ਜਮਾ ਜੱਦ ਜੁੱਦੀ ਨਹੀਂ ਭੁੱਲ ਜੇ, ਇਹਦਾ ਵਰਕਾ ਹੀ ਪਾੜ ਦਿਓ। ਜਿਹੜਾ ਕੁਛ ਕਰਿਆ ਅਕਾਲੀਆਂ ਨੇ, ਜਿਹੜੇ ਆਗੂ ਸੀ ਉਹਦਾ ਮੋਟਰਾਂ ਲਵਾ ਕੇ ਰਹਿ ਗਏ, ਜਿਹੜੇ ਮੇਰੇ ਅੱਗੇ ਗਰੀਬ ਸੀ ਉਹਨਾਂ ਨੇ ਮੋਟਰ ਹੀ ਨਹੀਂ ਲੱਗਣ ਦਿੱਤੀ ਤੇ ਹਜੇ ਵੋਟਾਂ ਭਾਲਦੀ ਐ। ਉਦੋਂ ਪਤਾ ਲੱਗਣਾ ਜੋ ਲੱਕ ਵਿਚਾਲੇ ਟੁੱਟ ਕੇ ਤੇ ਮੂੰਹ ਜਾਂ ਮਰਾਸਾਂ ਦੀ ਢੂਈ ਵਰਗਾ ਕਰਿਆ। ਹਾਂ।
ਤਾਂ ਬਿਲਕੁਲ, ਤਾਂ ਤਸਵੀਰਾਂ ਤੁਸੀਂ ਇਸ ਵਕਤ ਵੇਖ ਸਕਦੇ ਹੋ, ਇਹ ਤਸਵੀਰਾਂ ਜਿਹੜੀਆਂ ਨੇ ਬਠਿੰਡੇ ਦੀਆਂ ਸੀਗੀਆਂ, ਜਿੱਥੇ ਕਿ ਇਸ ਵਕਤ ਜੋ ਭਗਵੰਤ ਸਿੰਘ ਮਾਨ ਨੇ ਕੁਝ ਹੀ ਦੇਰ ਵਿੱਚ ਇੱਥੇ ਵੱਡਾ ਰੋਡ ਸ਼ੋਅ ਕਰਨ ਜਾ ਰਹੇ ਨੇ ਅਤੇ ਰੋਡ ਸ਼ੋਅ ਦੌਰਾਨ ਜੋ ਕਾਰਜਕਰਤਾ ਨੇ ਕਾਫੀ ਜੋਸ਼ ਵਿੱਚ ਨਜ਼ਰ ਆ ਰਹੇ ਨੇ ਅਤੇ ਇਸ ਵਕਤ ਦਾਅਵਾ ਕਰ ਰਹੇ ਨੇ ਕਿ ਆਮ ਆਦਮੀ ਪਾਰਟੀ ਦੀ ਜਿੱਤ ਜਿਹੜੀ ਹੈਗੀ ਹੈ ਉਹ ਇਸ ਵਕਤ ਇੱਥੋਂ ਪ੍ਰਾਪਤ ਹੋਊਗੀ। ਤਾਂ ਇਸ ਜਗ੍ਹਾ ਤੋਂ ਜਿਹੜਾ ਰੋਡ ਮਾਰਚ ਜਿਹੜਾ ਹੈਗਾ ਸ਼ੁਰੂ ਹੋਣਾ ਭਗਵੰਤ ਮਾਨ ਦਾ, ਤੇ ਤਸਵੀਰਾਂ ਤੁਸੀਂ ਵੇਖ ਸਕਦੇ ਹੋ, ਹੱਥਾਂ ਦੇ ਵਿੱਚ ਖੁੱਡੀਆਂ ਸਾਹਿਬ ਦੇ ਪੈਂਫਲੇਟਸ ਜਿਹੜੇ ਨੇ ਉਹ ਲੋਏ ਹੋਏ ਨੇ। ਨੌਜਵਾਨ ਜਿਹੜੇ ਨੇ ਵੱਡੀ ਗਿਣਤੀ ਵਿੱਚ ਇਸ ਵਕਤ ਇੱਥੇ ਪਹੁੰਚੇ ਹੋਏ ਨੇ ਅਤੇ ਤਸਵੀਰਾਂ ਰਾਹੀਂ ਤੁਹਾਨੂੰ ਦਿਖਾ ਰਹੇ ਆ ਕਿ ਮਾਹੌਲ ਜਿਹੜਾ ਇਸ ਵਕਤ ਬਠਿੰਡਾ ਦਾ ਹੈਗਾ ਉਹ ਤੁਸੀਂ ਵੇਖ ਸਕਦੇ ਹੋ। ਤਾਂ ਤਸਵੀਰਾਂ ਵੇਖ ਸਕਦੇ ਹੋ ਇੱਥੇ ਕਿ ਬਠਿੰਡਾ ਦੀ ਤਸਵੀਰ ਤੁਸੀਂ ਵੇਖ ਸਕਦੇ ਹੋ, ਜਿੱਥੇ ਕਿ ਇਸ ਵਕਤ ਵੱਡੀ ਗਿਣਤੀ ਵਿੱਚ ਜਿਹੜੇ ਲੋਕ ਨੇ ਪਹੁੰਚੇ ਹੋਏ ਨੇ ਅਤੇ ਵੱਡੀ ਭੀੜ ਜਿਹੜੀ ਹੈਗੀ ਹੈ ਇਸ ਵਕਤ ਆਮ ਆਦਮੀ ਪਾਰਟੀ ਦੇ ਹੱਕ ਵਿੱਚ ਇਕੱਠਾ ਹੁੰਦੇ ਹੋਏ ਇੱਥੇ ਨਜ਼ਰ ਆ ਰਹੀ ਹੈ। ਤਾਂ ਤਸਵੀਰਾਂ ਵੇਖ ਸਕਦੇ ਹੋ ਤੁਸੀਂ, ਹੱਥਾਂ ਦੇ ਵਿੱਚ ਆਮ ਆਦਮੀ ਪਾਰਟੀ ਦੇ ਝੰਡੇ ਫੜੇ ਹੋਏ ਜਿਹੜੇ ਕਾਰਜਕਰਤਾ ਨੇ ਇਸ ਵਕਤ ਆਮ ਆਦਮੀ ਪਾਰਟੀ ਦੇ ਇੱਥੇ ਪਹੁੰਚੇ ਹੋਏ ਨੇ। ਤੇ ਤਸਵੀਰਾਂ ਤੁਸੀਂ ਵੇਖ ਸਕਦੇ ਹੋ, ਮਹਿਲਾਵਾਂ ਜਿਹੜੀਆਂ ਨੇ ਉਹ ਵੱਡੀ ਗਿਣਤੀ ਵਿੱਚ ਪਹੁੰਚੀਆਂ ਹੋਈਆਂ ਨੇ ਅਤੇ ਗੱਲਬਾਤ ਵੀ ਇਹਨਾਂ ਦੇ ਨਾਲ ਜ਼ਰੂਰ ਕਰਾਂਗੇ। ਕਿੱਥੋਂ ਆਏ ਹੋ ਜੀ?
ਅਸੀਂ ਸ਼ੇਰਗੜ੍ਹ ਪਿੰਡ ਤੋਂ।
ਅੱਛਾ, ਕਿਵੇਂ ਮਾਹੌਲ ਲੱਗ ਰਿਹਾ?
ਹਾਂਜੀ,
ਕਿਵੇਂ ਦਾ ਮਾਹੌਲ ਲੱਗ ਰਿਹਾ ਇਸ ਵਾਰ?
ਬਸ ਜਿੱਤ ਸਾਡੀ ਪੱਕੀ ਆ, ਐਲਾਨ ਹੋਣਾ ਬਾਕੀ ਹੈ। ਪੱਕੀ ਪੱਕੀਆਂ ਅਡਾ ਦਿਓ ਭਮੱਕੜੋ, ਚੱਕੇ ਨਾ ਵਿਰੋਧੀ ਫੇਰ ਅੱਖ ਨੂੰ।
ਵਾਹ ਜੀ ਵਾਹ, ਉੱਚੀ ਬੋਲੋ ਜੀ ਮਾੜਾ। ਬਿਲਕੁਲ, ਜੋਸ਼ ਵੇਖ ਸਕਦੇ ਹੋ।
ਫੱਕੀਆਂ ਅਡਾ ਦਿਓ ਭਮੱਕੜੋ, ਚੱਕੇ ਨਾ ਵਿਰੋਧੀ ਫੇਰ ਅੱਖ ਨੂੰ।
ਕੀ ਕਹਿਣਾ ਚਾਹੁੰਦੇ ਹੋ?
ਆਮ ਆਦਮੀ ਪਾਰਟੀ ਬਹੁਤ ਵਧੀਆ ਕੰਮ ਕਰ ਰਹੀ ਹੈ। ਉਹਨਾਂ ਨੇ ਸਹੂਲਤਾਂ ਦਿੱਤੀ ਹੈ, ਤਿੰਨ ਸੌ ਛੇ ਸੌ ਯੂਨਿਟ ਮਾਫ, ਬਿਜਲੀ ਬਚਤ ਹੈ, ਔਰ ਉਹਨਾਂ ਨੇ ਹਸਪੀਟਲ ਦਿੱਤੇ ਹੈ, ਉਹਨਾਂ ਨੇ ਦਵਾਈ ਫ੍ਰੀ ਹੈ, ਟੈਸਟ ਫ੍ਰੀ ਨੇ ਬੱਚਿਆਂ ਦੇ ਸਕੂਲ ਦੇ ਵਿੱਚ, ਉਹਨਾਂ ਦੀ ਅ, ਬੱਚਿਆਂ ਦੀ ਪੜ੍ਹਾਈ ਫ੍ਰੀ ਹੈ, ਵਿੱਦਿਆ ਤੇ ਮਤਲਬ ਸਾਰੇ ਕੰਮਾਂ ਤੇ ਖੁਸ਼ ਨੇ ਬਸ ਅ, ਵੀ ਆਮ ਆਦਮੀ ਜਿੱਤੀ ਪਈ ਹੈ ਪਾਰਟੀ ਸਾਡੀ।
ਕੰਮਾਂ ਕੰਮਾਂ ਤੋਂ ਖੁਸ਼ ਹੋ ਪੂਰੇ? ਤਾਂ ਬਿਲਕੁਲ ਤਸਵੀਰ ਤੁਸੀਂ ਵੇਖ ਸਕਦੇ ਹੋ, ਤਮਾਮ ਲੀਡਰਸ਼ਿਪ ਜਿਹੜੀ ਹੈਗੀ ਹੈ ਇੱਥੇ ਪਹੁੰਚਣੀ ਅ, ਸ਼ੁਰੂ ਹੋ ਚੁੱਕੀ ਹੈ ਅਤੇ ਆਮ ਆਦਮੀ ਪਾਰਟੀ ਦੇ ਹੱਕ ਵਿੱਚ ਇਸ ਵਕਤ ਇੱਕ ਵੱਡਾ ਮਾਰਚ ਜਿਹੜਾ ਹੈਗਾ ਉਹ ਨਿਕਲ ਰਿਹਾ ਹੈ ਅਤੇ ਤਸਵੀਰਾਂ ਤੁਸੀਂ ਇਸ ਵਕਤ ਵੇਖ ਸਕਦੇ ਹੋ, ਵੱਡੀ ਗਿਣਤੀ ਵਿੱਚ ਜੋ ਆਮ ਆਦਮੀ ਪਾਰਟੀ ਦੇ ਕਾਰਜਕਰਤਾ ਜਿਹੜੇ ਨੇ ਇਸ ਵਕਤ ਇੱਥੇ ਪਹੁੰਚ ਰਹੇ ਨੇ ਅਤੇ ਕੁਝ ਹੀ ਦੇਰ ਵਿੱਚ ਭਗਵੰਤ ਮਾਨ ਜੋ ਨੇ ਵੱਡਾ ਅ, ਰੋਡ ਮਾਰਚ ਜਿਹੜਾ ਹੈ, ਰੋਡ ਸ਼ੋਅ ਬਠਿੰਡੇ ਵਿੱਚ ਕਰਨ ਜਾ ਰਹੇ ਨੇ, ਤਾਂ ਵੱਡਾ ਇਕੱਠ ਇੱਥੇ ਵੇਖਣ ਨੂੰ ਮਿਲ ਰਿਹਾ ਹੈ। ਬਠਿੰਡਾ ਤੋਂ ਕੈਮਰਾ ਪਰਸਨ ਮਨਪ੍ਰੀਤ ਸਿੰਘ ਚੱਜ ਦੇ ਨਾਲ ਸੂਰਜ ਪ੍ਰਕਾਸ਼, Dainik Savera ਟੀਵੀ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।